ਮਕਰ ਸੰਕ੍ਰਾਂਤੀ, ਨਿਊ ਇਅਰ ਦੀ ਬਹੁਤ ਬਹੁਤ ਵਧਾਈ। ਪੰਜਾਬੀ ਦਾ ਸ਼ਾਇਰ ਕਵੀ ਵਾਰਿਸ ਸ਼ਾਹ, ਉਹਦੇ ਵਿੱਚੋਂ ਚਿੱਠੇ ਵਿੱਚੋਂ ਚੰਦ ਲਾਈਨਾਂ। ਵੈਸੇ ਮੈਂ ਬੇਨਤੀ ਕਰੀ ਸੀ ਵੀ ਜੇ ਟਾਈਮ ਹੋਵੇ ਦੇ ਦਿਓ, ਕੋਈ ਐਸੀ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਦਾ ਸਿੱਧੂ ਦਾ। ਹੀਰ ਰਾਂਝੇ ਨੂੰ ਪਿਆਰ ਕਰਦੀ, ਰਾਂਝਾ ਬਾਹਰ ਬੇਲੇ ਬੈਠਿਆ ਮੱਝਾਂ ਚਰਾਉਂਦਾ, ਪਰ ਹੀਰ ਉਹਨੂੰ ਚੂਰੀ ਲੈ ਕੇ ਜਾਂਦੀ ਸੀ। ਰੋਜ਼ ਜਾਣਾ, ਚੂਰੀ ਖਿਲਾਣੀ। ਉਹਦੇ ਚਾਚੇ ਕੈਦੋ ਨੰਗੇ ਨੇ। ਪਲੀਜ਼ ਮੇਰੀ ਬੇਨਤੀ ਹੈ ਵੀ ਗੱਲਾਂ ਸੁਣਨ ਦੀ ਗੱਲਾਂ, ਚਾਹ ਬਾਅਦ ਪੀ ਲਾਂਗੇ ਆਪਾਂ। ਚਾਚੇ ਕੈਦੋ ਨੰਗੇ ਨੇ। ਜਦੋਂ ਸ਼ੀਰ ਚੂਰੀ ਚਰਾ ਕੇ ਆ ਗਈ, ਉਹਨੇ ਥੋੜੀ ਚੂਰੀ ਮੰਗ ਲਈ ਕਿ ਰਾਂਝੇ ਤੋਂ ਕਿ ਥੋੜੀ ਮੈਨੂੰ ਦੇ ਦੇ ਯਾਰ, ਮੈਨੂੰ ਭੁੱਖ ਲੱਗੀ। ਉਹ ਲੈ ਕੇ ਚੂਰੀ ਘਰ ਆ ਗਿਆ। ਉਹਦੀ ਮਾਂ ਨੂੰ, ਹੀਰ ਦੀ ਮਾਂ ਨੂੰ ਚੂਰੀ ਦਿੱਤੀ ਆ ਤੇ ਲਾਵਾ ਦੂਤਰੇ ਨੇ ਗੱਲਾਂ ਕਰ ਕਰਕੇ ਸਿਖਾਤਾ ਵੀ ਤੇਰੀ ਕੁੜੀ ਇਹੋ ਜਿਹੀ ਆ, ਉੱਥੇ ਜਾਂਦੀ ਆ, ਤੇਰੀ ਚੁੱਪ ਚੁੱਪ ਜਾਣਦੇ ਆ। ਉਹ ਗੱਲਾਂ ਸਾਰੀ ਕਰੀਆਂ। ਹੁਣ ਹੀਰ ਘਰਾਂ ਆਉਂਦੀ ਆ, ਉਹਦੀ ਮਾਂ ਉਹਨੂੰ ਕੀ ਜਵਾਬ ਸਵਾਲ ਕਰਦੀ ਆ? ਸ਼ਰਮਾ ਜੀ, ਕੀ ਜਵਾਬ ਸਵਾਲ ਕਰਦੀ ਆ? ਹੀਰ ਆਖਦੀ, ਹੀਰ ਆਖਦੀ, ਮਾਏ ਨਾ ਦੇ ਗਾਲੀ। ਹੀਰ ਨੇ ਕਿਹਾ ਕਿ ਮਾਂ ਨੇ ਬਹੁਤ ਬੁਰਾ ਕਿਹਾ ਉਹਨੂੰ ਕਿ ਵੀ ਤੂੰ ਨਿਕੰਮੀ ਹੈ, ਤੂੰ ਜੰਮਦੀ ਮਰ ਜਾਂਦੀ, ਤੂੰ ਕਲੰਕਣੀ ਹੈ। ਹੀਰ ਆਖਦੀ, ਮਾਏ ਨਾ ਦੇ ਗਾਲੀ, ਗਾਲੀ ਦਿੱਤਿਆਂ ਵੱਡਾ ਸ਼ਰਾਪ ਆਵੇ। ਕਿਉਂਕਿ ਅਸੀਂ ਮੁੰਡੇ ਤਾਂ ਗਾਲ ਕੱਢ ਲੈਂਦੇ ਆ, ਕੁੜੀ ਨੂੰ ਦੇਵੀ ਮੰਨ ਕੇ ਗਾਲ ਨਹੀਂ ਕੱਢਦੇ। ਹੀਰ ਆਖਦੀ, ਮਾਏ ਨਾ ਦੇ ਗਾਲੀ, ਗਾਲੀ ਦਿੱਤਿਆਂ ਵੱਡਾ ਸ਼ਰਾਪ ਆਵੇ, ਮੈਨੂੰ ਲੈ ਜਾਏ ਭੇੜ ਭੜੱਤੜੀ ਨੂੰ, ਕੋਈ ਗੈਬੀ ਸੂੜ ਦਾ ਤਾਪ ਆਵੇ। ਕਹਿੰਦਾ ਮੈਂ ਮਾੜੀ ਆ, ਕੋਈ ਇਹੀ ਬਿਮਾਰੀ ਆਵੇ ਮੈਨੂੰ ਲੈ ਜੇ, ਮੈਨੂੰ ਲੈ ਜਾਏ ਭੇੜ ਭੜੱਤੜੀ ਨੂੰ, ਗੈਬੀ ਸੂੜ ਦਾ ਕੋਈ ਤਾਪ ਆਵੇ। ਵਾਰਿਸ ਸ਼ਾਹ ਨਾ ਮੁੜਾਂਗੀ ਰਾਂਝਣੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਸੋ ਹੀਰ ਦੀ ਇੱਕ ਨਾ ਥੋੜੀ ਗੱਲ ਹੋ ਦੋ ਮਿੰਟ ਜੀ, ਤਿੰਨ ਮਿੰਟ ਬਾਕੀ ਮੇਰੇ। ਇੱਕ ਬੰਦਾ ਆਪਣੇ ਸਹੁਰੇ ਗਿਆ ਮੁੰਡਾ। ਮੈਂ ਤਿੰਨ ਪਾਰਟ ਪਲੇ ਕਰਾਂਗਾ, ਮੁੰਡਾ, ਮੁੰਡੇ ਦੀ ਪਤਨੀ ਔਰ ਮੁੰਡੇ ਦੀ ਮਾਂ। ਹਾਂ, ਮੈਂ ਕੱਲਾ ਮੈਂ ਤਿੰਨ ਪੇੜ ਪਲੇ ਕਰਾਂਗਾ। ਪਹਿਲਾਂ ਮੁੰਡਾ ਆਪਣੇ ਸਹੁਰੇ ਗਿਆ, ਘਰ ਮੁੜ ਕੇ ਆ ਗਿਆ, ਪੁੱਛਿਆ ਵੀ ਠੀਕ ਠਾਕ ਹੈ? ਉਹਦੇ ਘਰ ਪੁੱਛਣ ਲੱਗੀ। ਕਹਿੰਦਾ ਕਰ ਠੰਡੇ ਪਕੌੜੇ, ਠੰਡੇ ਪਕੌੜੇ, ਨਿਕੰਮੇ ਸਹੁਰੇ, ਰੱਬ ਕਿਸੇ ਨੂੰ ਦੇਵੇ।
ਠੰਡੇ ਪਕੌੜੇ, ਨਿਕੰਮੇ ਸਹੁਰੇ। ਤਾਂ ਠੀਕ ਹੈ ਜੀ, ਰੱਬ ਕਿਸੇ ਨੂੰ ਦੇਵੇ ਨਾ। ਉਧਰ ਘਰ ਵਾਲੀ ਖੜੀ ਹੈ ਪਿੱਛੇ, ਉਹ ਦੇਖੇ ਮੇਰੀ ਤਾਂ ਕੰਮ ਖਰਾਬ ਹੋ ਗਿਆ, ਨੱਸੀ ਹੋ ਗਈ ਮੇਰੀ ਤਾਂ, ਨੱਸੀ ਮਤਲਬ ਬੇਇੱਜ਼ਤੀ ਹੋ ਗਈ। ਫਿਰ ਉਹਨੇ ਕਿਹਾ, ਜਨਾਨੀ ਨਹੀਂ ਬੋਲਦੀ ਹੈਗੀ, ਤੱਤੀ ਕੜਾਹੀ, ਤੱਤੀ ਕੜਾਹੀ, ਨਿਕੰਮਾ ਜਵਾਈ, ਰੱਬ ਕਿਸੇ ਨੂੰ ਦੇਵੇ। ਤੱਤੀ ਕੜਾਹੀ, ਨਿਕੰਮਾ ਜਵਾਈ, ਰੱਬ ਕਿਸੇ ਨੂੰ ਦੇਵੇ ਨਾ। ਉਹਦੇ ਮੁੰਡੇ ਦੀ ਮਾਂ ਵੀ ਖੜੀ ਹੈਗੀ, ਉਹ ਕਹਿੰਦੀ ਮਾਰਿਆ ਗਿਆ ਵੀ ਮੁੰਡੇ ਦੀ ਵਿੱਚ ਨੱਸੀ ਹੋ ਗਈ, ਉਹ ਨੱਸੀ ਹੋ ਗਈ। ਤਾਂ ਫਿਰ ਕੁੜੀ ਬ- ਮੁੰਡੇ ਦੀ ਮਾਂ ਕਹਿੰਦੀ ਆ, ਸੁੱਕਾ ਖੂਹ, ਸੁੱਕਾ ਖੂਹ, ਲੜਨ ਵਾਲੀ ਨੂੰਹ, ਸੁੱਕਾ ਖੂਹ, ਲੜਨ ਵਾਲੀ ਨੂੰਹ, ਰੱਬ ਕਿਸੇ ਨੂੰ ਦੇਵੇ। ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ।